ਕਿੱਥੇ ਰਾਜਾ ਭੋਜ ਅਤੇ ਕਿੱਥੇ ਗੰਗੂ ਤੇਲੀ, ਇਹ ਕਹਾਵਤ ਤੁਸੀਂ ਕਦੇ ਨਾ ਕਦੇ ਤਾਂ ਸੁਣੀ ਹੀ ਹੋਵੇਗੀ। ਅੱਜ ਅਸੀਂ ਤੁਹਾਨੂੰ ਉਸੇ ਰਾਜਾ ਭੋਜ ਦੀ ਇੱਕ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਰਾਜਾ ਜਿਸ ਰਾਜ ਉੱਪਰ ਰਾਜ ਕਰਦਾ ਸੀ, ਅੱਜ ਕੱਲ੍ਹ ਉਸ ਦਾ ਨਾਮ ਮੱਧ ਪ੍ਰਦੇਸ਼ ਹੈ। ਰਾਜਾ ਭੋਜ ਬਹੁਤ ਸਿਆਣਾ, ਸਮਝਦਾਰ ਅਤੇ ਰਹਿਮਦਿਲ ਇਨਸਾਨ ਸੀ। ਉਹ ਹਰ ਸਮੇਂ ਆਪਣੇ ਰਾਜ ਦੀ ਬਿਹਤਰੀ ਦੇ ਬਾਰੇ ਸੋਚਦਾ ਰਹਿੰਦਾ। ਉਹ ਗਿਆਨ ਅਤੇ ਸਿੱਖਿਆ ਨੂੰ ਬਹੁਤ ਅਹਿਮੀਅਤ ਦਿੰਦਾ ਸੀ। ਰਾਜਾ ਭੋਜ ਸਿਰਫ ਉਸ ਗਿਆਨ ਦੀ ਗੱਲ ਨਹੀਂ ਸੀ ਕਰਦਾ ਜਿਹੜਾ ਸਿਰਫ ਕਿਤਾਬਾਂ ਦੇ ਪੰਨਿਆਂ ਉੱਪਰ ਪਾਇਆ ਜਾਂਦਾ ਸੀ, ਬਲਕਿ ਉਹ ਉਸ ਗਿਆਨ ਦੀ ਗੱਲ ਕਰਦਾ ਸੀ ਕਿ ਉਸ ਦੀ ਸਾਰੀ ਪਰਜਾ ਪੜ੍ਹੀ ਲਿਖੀ ਹੋਵੇ। ਰਾਜਾ ਵਿਦਵਾਨਾਂ ਨੂੰ ਬਹੁਤ ਉੱਚੀ ਨਿਗਾਹ ਨਾਲ ਵੇਖਦਾ ਸੀ ਅਤੇ ਉਹਨਾਂ ਨੂੰ ਆਪਣੇ ਦਰਬਾਰ ਵਿੱਚ ਬਹੁਤ ਇੱਜ਼ਤਦਾਰ ਅਹੁਦਿਆਂ ਉੱਪਰ ਰੱਖਦਾ ਸੀ। ਇੱਕ ਵਾਰ ਗਵਾਂਢੀ ਮੁਲਕ ਦਾ ਇੱਕ ਬਹੁਤ ਵੱਡਾ ਵਿਦਵਾਨ ਰਾਜਾ ਭੋਜ ਦੇ ਰਾਜ ਵਿੱਚ ਆਇਆ। ਉਹ ਗਿਆਨ ਦੀ ਤਲਾਸ਼ ਵਿੱਚ ਫਿਰਦਾ ਫਿਰਦਾ ਰਾਜੇ ਦੇ ਦਰਬਾਰ ਤੱਕ ਆ ਪਹੁੰਚਿਆ ਸੀ। ਰਾਜਾ ਭੋਜ ਉਸ ਵਿਦਵਾਨ ਦੇ ਗਿਆਨ ਤੋਂ ਬਹੁਤ ਪ੍ਰਸੰਨ ਹੋਇਆ। ਉਹ ਚਾਹੁੰਦਾ ਸੀ ਕਿ ਵਿਦਵਾਨ ਵੀ ਦੇਖੇ ਕਿ ਉਸ ਦਾ ਮੁਲਕ ਵਿਦਵਤਾ ਦੇ ਮਾਮਲੇ ਵਿੱਚ ਗਵਾਂਢੀ ਮੁਲਕ ਤੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੈ। ਰਾਜਾ ਭੋਜ ਨੇ ਉਸ ਵਿਦਵਾਨ ਦੀ ਬਹੁਤ ਆਓ ਭਗਤ ਕੀਤੀ ਅਤੇ ਉਸ ਨੂੰ ਆਪਣੇ ਦਰਬਾਰ ਵਿੱਚ ਅਹਿਮ ਦਰਜੇ ਦਿੱਤੇ। ਕੁਝ ਦਿਨਾਂ ਬਾਅਦ ਰਾਜਾ ਆਪਣੇ ਰਾਜ ਦਾ ਹਾਲ ਚਾਲ ਜਾਣਨ ਦੇ ਲਈ ਦੌਰੇ ਉੱਪਰ ਗਿਆ। ਉਸਨੇ ਉਸ ਵਿਦਵਾਨ ਨੂੰ ਵੀ ਆਪਣੇ ਨਾਲ ਲੈ ਲਿਆ। ਇੱਕ ਪਿੰਡ ਦੇ ਬਾਹਰ ਖੁੱਲ੍ਹੀ ਜਗ੍ਹਾ ਤੇ ਪੜਾਅ ਲਗਾਇਆ ਗਿਆ। ਸ਼ਾਹੀ ਕਰਿੰਦੇ ਆਪਣੇ ਕੰਮਕਾਜ ਵਿੱਚ ਰੁੱਝ ਗਏ ਤਾਂ ਰਾਜਾ ਇਕੱਲਾ ਹੀ ਇਲਾਕੇ ਦੀ ਸੈਰ ਕਰਨ ਲਈ ਨਿਕਲ ਪਿਆ। ਉਸਨੇ ਆਪਣੇ ਅੰਗ ਰੱਖਿਅਕਾਂ ਨੂੰ ਨਾਲ ਨਹੀਂ ਲਿਆ, ਪਰ ਗਵਾਂਢੀ ਮੁਲਕ ਦੇ ਉਸ ਵਿਦਵਾਨ ਨੂੰ ਆਪਣੇ ਨਾਲ ਲੈ ਲਿਆ। ਦੋਨੋਂ ਜਣੇ ਕਿਸੇ ਮਸਲੇ ਉੱਪਰ ਵਿਚਾਰ ਕਰਦੇ ਚਲੇ ਜਾ ਰਹੇ ਸਨ। ਉਹ ਆਪਣੀਆਂ ਗੱਲਾਂ ਵਿੱਚ ਐਨਾ ਖੋ ਗਏ ਕਿ ਰਸਤਾ ਭਟਕ ਕੇ ਕਿਸੇ ਅਣਜਾਣ ਜਗ੍ਹਾ ਤੇ ਪਹੁੰਚ ਗਏ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਚੱਲਿਆ ਕਿ ਉਹ ਰਸਤਾ ਭਟਕ ਗਏ ਹਨ, ਤਾਂ ਉਸ ਸਮੇਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਪੜਾਅ ਦਾ ਰਸਤਾ ਪਤਾ ਕਰਦੇ ਕਰਦੇ ਇੱਕ ਪਿੰਡ ਦੇ ਬਾਹਰ ਜਾ ਪਹੁੰਚੇ। ਉਸ ਪਿੰਡ ਦੇ ਬਾਹਰ ਹਰੇ ਭਰੇ ਖੇਤ ਸਨ, ਜਿੱਥੇ ਉਹਨਾਂ ਨੂੰ ਇੱਕ ਬੁੱਢੀ ਔਰਤ ਆਪਣੇ ਖੇਤ ਵਿੱਚ ਕੰਮ ਕਰਦੀ ਨਜ਼ਰ ਆਈ। ਉਹ ਦੋਨੋਂ ਜਣੇ ਉਸ ਬੁੱਢੀ ਦੇ ਕੋਲ ਜਾ ਪਹੁੰਚੇ। ਉੱਥੇ ਜਾ ਕੇ ਉਹਨਾਂ ਨੇ ਪਾਣੀ ਪੀਤਾ ਅਤੇ ਕੁਝ ਸਮਾਂ ਆਰਾਮ ਕਰਕੇ ਜਦੋਂ ਉਹਨਾਂ ਦੇ ਸਾਹ ਵਿੱਚ ਸਾਹ ਆਏ ਤਾਂ ਰਾਜਾ ਭੋਜ ਉਸ ਬੁੱਢੀ ਨੂੰ ਪੁੱਛਣ ਲੱਗਿਆ, ਅੰਮਾ, ਇਹ ਰਸਤਾ ਕਿੱਥੇ ਜਾਂਦਾ ਹੈ? ਬੁੱਢੀ ਕਹਿਣ ਲੱਗੀ, ਬੇਟਾ, ਇਹ ਰਸਤਾ ਤਾਂ ਕਿਤੇ ਨਹੀਂ ਜਾਂਦਾ, ਇਹ ਤਾਂ ਇੱਥੇ ਹੀ ਪਿਆ ਰਹਿੰਦਾ ਹੈ। ਇਸ ਦੇ ਉੱਪਰ ਚੱਲਣ ਵਾਲੇ ਕਿਤੇ ਜਾਂਦੇ ਹਨ। ਤੂੰ ਦੱਸ, ਤੂੰ ਕੌਣ ਹੈ?
ਰਾਜਾ ਬੋਲਿਆ, ਅਸੀਂ ਮੁਸਾਫਿਰ ਹਾਂ ਅੰਮਾ। ਬੁੱਢੀ ਮੁਸਕਰਾ ਕੇ ਕਹਿਣ ਲੱਗੀ, ਇਸ ਦੁਨੀਆ ਵਿੱਚ ਸਿਰਫ ਦੋ ਹੀ ਮੁਸਾਫਿਰ ਚੀਜ਼ਾਂ ਹਨ, ਇੱਕ ਸੂਰਜ ਅਤੇ ਇੱਕ ਚੰਦ, ਜਿਹੜੇ ਹਰ ਸਮੇਂ ਸਫ਼ਰ ਵਿੱਚ ਰਹਿੰਦੇ ਹਨ। ਅੱਜ ਤੱਕ ਉਹ ਇੱਕ ਪਲ ਲਈ ਵੀ ਨਹੀਂ ਰੁਕੇ। ਤੂੰ ਨਾ ਤਾਂ ਸੂਰਜ ਐ ਅਤੇ ਨਾ ਚੰਦ, ਸੱਚੋ ਸੱਚ ਦੱਸ ਤੂੰ ਕੌਣ ਐ? ਇਸ ਵਾਰ ਵਿਦਵਾਨ ਬੋਲਿਆ, ਮੇਰੀ ਭੈਣ, ਅਸੀਂ ਮਹਿਮਾਨ ਹਾਂ। ਬੁੱਢੀ ਕਹਿਣ ਲੱਗੀ, ਮੇਰੀ ਨਜ਼ਰ ਵਿੱਚ ਸਿਰਫ ਦੋ ਮਹਿਮਾਨ ਹਨ, ਇੱਕ ਦੌਲਤ ਅਤੇ ਦੂਸਰੀ ਜਵਾਨੀ। ਇਹਨਾਂ ਦਾ ਨਾ ਤਾਂ ਆਉਂਦੇ ਹੋਏ ਪਤਾ ਚੱਲਦਾ ਹੈ ਅਤੇ ਨਾ ਜਾਂਦੇ ਹੋਏ। ਹੁਣ ਦੱਸੋ ਤੁਸੀਂ ਕੌਣ ਹੋ? ਇਸ ਵਾਰ ਰਾਜਾ ਭੋਜ ਬੋਲਿਆ, ਮੈਂ ਰਾਜਾ ਹਾਂ। ਬੁੱਢੀ ਬੋਲੀ, ਰਾਜੇ ਸਿਰਫ ਦੋ ਹਨ, ਇੱਕ ਉਹ ਜਿਸ ਦੇ ਹੁਕਮ ਨਾਲ ਇਹ ਦੁਨੀਆ ਬਣੀ ਹੈ ਅਤੇ ਚੱਲ ਰਹੀ ਹੈ, ਦੂਸਰਾ ਉਹ ਜੋ ਆਪਣੀ ਮਰਜ਼ੀ ਦਾ ਮਾਲਕ ਹੈ। ਹੁਣ ਦੱਸੋ ਤੁਸੀਂ ਕੌਣ ਹੋ? ਬੁੱਢੀ ਦੀਆਂ ਗੱਲਾਂ ਸੁਣ ਕੇ ਰਾਜਾ ਭੋਜ ਅਤੇ ਉਸ ਦਾ ਮਹਿਮਾਨ ਵਿਦਵਾਨ ਹੁਣ ਸੱਚਮੁੱਚ ਹੈਰਾਨ ਹੋ ਰਹੇ ਸਨ। ਉਹਨਾਂ ਨੂੰ ਬੁੱਢੀ ਦੇ ਜਵਾਬ ਸੁਣ ਕੇ ਮਜ਼ਾ ਆਉਣ ਲੱਗਿਆ ਸੀ। ਇਸ ਲਈ ਰਾਜਾ ਭੋਜ ਨੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਦੁਬਾਰਾ ਜਵਾਬ ਦਿੱਤਾ, ਅੰਮਾ, ਅਸੀਂ ਦੋਨੋਂ ਮਾਹਰ ਅਤੇ ਹੁਨਰਮੰਦ ਲੋਕ ਹਾਂ। ਬੁੱਢੀ ਨੇ ਇਸ ਵਾਰ ਡੂੰਘੀ ਨਜ਼ਰ ਨਾਲ ਉਹਨਾਂ ਵੱਲ ਦੇਖਿਆ ਅਤੇ ਕਿਹਾ, ਮਾਹਰ ਅਤੇ ਹੁਨਰਮੰਦ ਸਿਰਫ ਦੋ ਚੀਜ਼ਾਂ ਹਨ, ਇੱਕ ਜ਼ਮੀਨ ਅਤੇ ਦੂਜੇ ਬੱਦਲ। ਇਹ ਫਲ, ਫੁੱਲ, ਫਸਲਾਂ ਅਤੇ ਹਰਿਆਲੀ ਨੂੰ ਪੈਦਾ ਕਰਨ ਦਾ ਹੁਨਰ ਰੱਖਦੇ ਹਨ। ਮੈਨੂੰ ਤੁਹਾਡੇ ਦੋਨਾਂ ਵਿੱਚ ਤਾਂ ਇਸ ਤਰ੍ਹਾਂ ਦਾ ਕੋਈ ਵੀ ਹੁਨਰ ਅਤੇ ਮੁਹਾਰਤ ਨਹੀਂ ਨਜ਼ਰ ਆ ਰਹੀ। ਹੁਣ ਬੋਲੋ, ਤੁਸੀਂ ਕੌਣ ਹੋ? ਰਾਜਾ ਭੋਜ, ਜੋ ਉਸ ਬੁੱਢੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਰਿਹਾ ਸੀ, ਕਹਿਣ ਲੱਗਿਆ, ਸਮਝ ਲਵੋ ਕਿ ਅਸੀਂ ਇੱਕ ਦਰਵੇਸ਼ ਲੋਕ ਹਾਂ। ਬੁੱਢੀ ਨੇ ਇੱਕ ਵਾਰ ਫਿਰ ਉਹਨਾਂ ਵੱਲ ਮੁਸਕਰਾ ਕੇ ਦੇਖਿਆ ਅਤੇ ਕਹਿਣ ਲੱਗੀ, ਮੈਨੂੰ ਤਾਂ ਤੁਸੀਂ ਦੋਨੋਂ ਕਿਸੇ ਵੀ ਸੂਰਤ ਵਿੱਚ ਦਰਵੇਸ਼ ਨਹੀਂ ਨਜ਼ਰ ਆ ਰਹੇ। ਰਾਜੇ ਨੇ ਇੱਕ ਸਵਾਲੀਆ ਨਜ਼ਰ ਨਾਲ ਬੁੱਢੀ ਵੱਲ ਦੇਖਿਆ ਤਾਂ ਉਹ ਦੁਬਾਰਾ ਕਹਿਣ ਲੱਗੀ, ਦਰਵੇਸ਼ ਤਾਂ ਇਸ ਦੁਨੀਆ ਵਿੱਚ ਸਿਰਫ ਦੋ ਹੀ ਚੀਜ਼ਾਂ ਹਨ। ਉਹ ਕਿਹੜੀਆਂ ਹਨ? ਰਾਜਾ ਭੋਜ ਅਤੇ ਵਿਦਵਾਨ ਦੋਨੋਂ ਇੱਕ ਸਾਰ ਬੋਲੇ। ਬੁੱਢੀ ਸਿਰ ਹਿਲਾਉਂਦੀ ਹੋਈ ਬੋਲੀ, ਇੱਕ ਨਿਮਰਤਾ ਅਤੇ ਦੂਜਾ ਸ਼ੁਕਰਾਨਾ, ਕਿਉਂਕਿ ਜਿਸਨੇ ਨਿਮਰਤਾ ਅਪਣਾ ਲਈ ਅਤੇ ਰੱਬ ਦੇ ਦਿੱਤੇ ਉੱਪਰ ਸ਼ੁਕਰਾਨਾ ਕਰਨਾ ਸਿੱਖ ਲਿਆ, ਉਹੀ ਅਸਲ ਦਰਵੇਸ਼ ਹੈ। ਹੁਣ ਵਿਦਵਾਨ ਨੇ ਹਿੰਮਤ ਕੀਤੀ ਅਤੇ ਬੋਲਿਆ, ਮੇਰੀ ਭੈਣ, ਅਸੀਂ ਪਰਦੇਸੀ ਲੋਕ ਹਾਂ। ਬੁੱਢੀ ਜੋ ਗੱਲਾਂ ਦੇ ਦੌਰਾਨ ਆਪਣਾ ਕੰਮ ਵੀ ਕਰ ਰਹੀ ਸੀ, ਉਸਨੇ ਆਪਣਾ ਸਿਰ ਚੁੱਕ ਕੇ ਵੇਖਿਆ ਅਤੇ ਕਹਿਣ ਲੱਗੀ, ਮੈਨੂੰ ਤਾਂ ਤੁਹਾਡੇ ਦੋਨਾਂ ਵਿੱਚੋਂ ਕੋਈ ਵੀ ਪਰਦੇਸੀ ਨਜ਼ਰ ਨਹੀਂ ਆ ਰਿਹਾ, ਕਿਉਂਕਿ ਪਰਦੇਸੀ ਤਾਂ ਸਿਰਫ ਆਤਮਾ ਅਤੇ ਦਰਖਤ ਦੇ ਪੱਤੇ ਹੀ ਹੋ ਸਕਦੇ ਹਨ, ਕਿਉਂਕਿ ਆਤਮਾ ਪਤਾ ਨਹੀਂ ਕਦੋਂ ਸਾਥ ਛੱਡ ਜਾਵੇ ਅਤੇ ਦਰਖਤ ਦੇ ਪੱਤਿਆਂ ਦਾ ਪਤਾ ਨਹੀਂ ਕਦੋਂ ਡਿੱਗ ਜਾਣ। ਇਸ ਲਈ ਸਾਫ਼-ਸਾਫ਼ ਦੱਸੋ, ਤੁਸੀਂ ਕੌਣ ਹੋ?
ਰਾਜਾ ਅਤੇ ਵਿਦਵਾਨ ਬੁੱਢੀ ਦੇ ਇਹ ਹੈਰਾਨ ਕਰ ਦੇਣ ਵਾਲੇ ਜਵਾਬ ਸੁਣ ਕੇ ਦੰਗ ਰਹਿ ਗਏ। ਉਹ ਮਹਿਸੂਸ ਕਰ ਰਹੇ ਸਨ ਕਿ ਉਹਨਾਂ ਦਾ ਗਿਆਨ ਉਸ ਪੇਂਡੂ ਬੁੱਢੀ ਅੱਗੇ ਮਾਰ ਖਾ ਰਿਹਾ ਹੈ, ਲੇਕਿਨ ਉਹ ਉਸ ਬੁੱਢੀ ਤੋਂ ਹਾਰਨ ਲਈ ਕਿਸੇ ਵੀ ਹਾਲ ਵਿੱਚ ਤਿਆਰ ਨਹੀਂ ਸਨ। ਉਹ ਸਿਰਫ ਇੱਕ ਬੁੱਢੀ ਔਰਤ ਤੋਂ ਲਫ਼ਜ਼ਾਂ ਦੇ ਹੇਰ-ਫੇਰ ਵਿੱਚ ਕਿਵੇਂ ਹਾਰ ਸਕਦੇ ਸਨ? ਇਸ ਲਈ ਰਾਜਾ ਭੋਜ ਨੇ ਗੱਲ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਅਤੇ ਬੋਲਿਆ, ਅੰਮਾ, ਐਦਾਂ ਸਮਝ ਲਵੋ ਕਿ ਅਸੀਂ ਗਰੀਬ ਲੋਕ ਹਾਂ। ਬੁੱਢੀ ਦੇ ਚਿਹਰੇ ਉੱਪਰ ਇੱਕ ਵਾਰ ਫਿਰ ਮੁਸਕਰਾਹਟ ਉੱਭਰੀ ਅਤੇ ਉਹ ਬੋਲੀ, ਇਸ ਦੁਨੀਆ ਵਿੱਚ ਸਿਰਫ ਦੋ ਹੀ ਗਰੀਬ ਚੀਜ਼ਾਂ ਹਨ। ਇੱਕ ਭੇਡ ਦਾ ਮੇਮਣਾ, ਜੋ ਭੇੜੀਏ ਦੇ ਨੋਕੀਲੇ ਦੰਦਾਂ ਤੋਂ ਆਪਣਾ ਬਚਾਅ ਨਹੀਂ ਕਰ ਸਕਦਾ, ਅਤੇ ਦੂਸਰੀ ਉਹ ਲੜਕੀ ਜਿਹੜੀ ਵਿਆਹ ਤੋਂ ਬਾਅਦ ਆਪਣਾ ਘਰ-ਬਾਰ, ਰਿਸ਼ਤੇਦਾਰ ਅਤੇ ਸਭ ਕੁਝ ਛੱਡ ਕੇ ਕਿਤੇ ਹੋਰ ਜਾ ਵਸਦੀ ਹੈ। ਹੁਣ ਦੱਸੋ ਕਿ ਤੁਸੀਂ ਕੌਣ ਹੋ? ਰਾਜਾ ਭੋਜ ਬੁੱਢੀ ਦੀ ਗੱਲ ਸੁਣ ਕੇ ਸਿਰ ਪਿੱਟਣ ਲੱਗਿਆ। ਉਸ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਵਿਦਵਾਨ ਬੁੱਢੀ ਨੂੰ ਬੋਲਣ ਲੱਗਿਆ, ਭੈਣ, ਅਸੀਂ ਮਦਦਗਾਰ ਹਾਂ। ਬੁੱਢੀ ਫਿਰ ਬੋਲੀ, ਇਸ ਦੁਨੀਆ ਵਿੱਚ ਸਿਰਫ ਦੋ ਹੀ ਮਦਦਗਾਰ ਚੀਜ਼ਾਂ ਹਨ ਜੋ ਬਿਨਾਂ ਕਿਸੇ ਭੇਦਭਾਵ ਦੇ ਦੋਸਤ, ਦੁਸ਼ਮਣ ਸਭ ਨੂੰ ਮਦਦ ਦਿੰਦੇ ਹਨ, ਇੱਕ ਅਨਾਜ ਅਤੇ ਦੂਸਰਾ ਪਾਣੀ। ਦੱਸੋ, ਤੁਸੀਂ ਇਹਨਾਂ ਚੋਂ ਕੌਣ ਹੋ? ਬੁੱਢੀ ਦੀ ਗੱਲ ਸੁਣ ਕੇ ਰਾਜਾ ਅਤੇ ਵਿਦਵਾਨ ਦੋਨੋਂ ਕਰਾਹੁੰਦੇ ਹੋਏ ਬੋਲੇ, ਅਸੀਂ ਨਾਕਾਮ ਲੋਕ ਹਾਂ। ਬੁੱਢੀ ਬੋਲੀ, ਇਸ ਦੁਨੀਆ ਵਿੱਚ ਸਿਰਫ ਦੋ ਹੀ ਨਾਕਾਮ ਲੋਕ ਹਨ, ਇੱਕ ਕਰਜ਼ ਦੇ ਬੋਝ ਥੱਲੇ ਦੱਬਿਆ ਹੋਇਆ ਆਦਮੀ ਅਤੇ ਦੂਸਰਾ ਉਹ ਜੋ ਰੱਬ ਦੀ ਰਹਿਮਤ ਤੋਂ ਨਾ ਉਮੀਦ ਹੋ ਚੁੱਕਿਆ ਹੋਵੇ। ਤੁਸੀਂ ਮੈਨੂੰ ਸੱਚ ਕਿਉਂ ਨਹੀਂ ਦੱਸ ਦਿੰਦੇ ਕਿ ਤੁਸੀਂ ਕੌਣ ਹੋ? ਰਾਜਾ ਭੋਜ ਅਤੇ ਵਿਦਵਾਨ ਨੇ ਬੇਵਸੀ ਨਾਲ ਇੱਕ ਦੂਸਰੇ ਦੇ ਵੱਲ ਦੇਖਿਆ। ਉਹਨਾਂ ਦਾ ਗਿਆਨ ਅਤੇ ਸ਼ਬਦ ਉਹਨਾਂ ਦਾ ਸਾਥ ਛੱਡ ਰਹੇ ਸਨ। ਰਾਜਾ ਭੋਜ ਨੇ ਮਾਯੂਸੀ ਅਤੇ ਬੇਵਸੀ ਨਾਲ ਹੱਥ ਹਿਲਾਉਂਦੇ ਹੋਏ ਕਿਹਾ, ਹੇ ਮਾਤਾ, ਅਸੀਂ ਹੁਣ ਕੀ ਕਹੀਏ? ਤੁਹਾਡੀਆਂ ਗੱਲਾਂ ਸੁਣ ਕੇ ਲੱਗਦਾ ਹੈ ਕਿ ਅਸੀਂ ਕੁਝ ਵੀ ਨਹੀਂ ਹਾਂ। ਸੱਚ ਤਾਂ ਇਹ ਹੈ ਕਿ ਅਸੀਂ ਕੁਝ ਵੀ ਨਹੀਂ ਜਾਣਦੇ, ਤੁਸੀਂ ਹੀ ਸਭ ਕੁਝ ਜਾਣਦੇ ਹੋ। ਰਾਜੇ ਅਤੇ ਵਿਦਵਾਨ ਦੀਆਂ ਗੱਲਾਂ ਸੁਣ ਕੇ ਬੁੱਢੀ ਇੱਕ ਪਲ ਦੇ ਲਈ ਮੁਸਕਰਾਈ ਅਤੇ ਬੋਲੀ, ਗਿਆਨ ਸਾਰਾ ਰੱਬ ਦੇ ਹੀ ਕੋਲ ਹੈ। ਉਹ ਜਿਸ ਨੂੰ ਚਾਹੁੰਦਾ ਹੈ, ਜਿੰਨਾ ਚਾਹੁੰਦਾ ਹੈ, ਦਿੰਦਾ ਹੈ। ਇਸ ਉੱਪਰ ਬੇਵਜ੍ਹਾ ਮਾਣ ਨਹੀਂ ਕਰਨਾ ਚਾਹੀਦਾ। ਫਿਰ ਬੁੱਢੀ ਰਾਜੇ ਭੋਜ ਦੇ ਵੱਲ ਦੇਖਦੀ ਹੋਈ ਬੋਲੀ, ਮੈਂ ਸ਼ੁਰੂ ਤੋਂ ਹੀ ਜਾਣਦੀ ਸੀ ਕਿ ਤੁਸੀਂ ਰਾਜਾ ਭੋਜ ਹੋ ਅਤੇ ਤੁਹਾਡੇ ਨਾਲ ਤੁਹਾਡੇ ਮਹਿਮਾਨ ਵਿਦਵਾਨ ਹਨ। ਮੈਂ ਤਾਂ ਸਿਰਫ ਇੱਕ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਜਿਸ ਗਿਆਨ ਉੱਪਰ ਇੰਨਾ ਮਾਣ ਕਰਦੇ ਹੋ, ਉਸ ਦੀ ਹਕੀਕਤ ਤੁਹਾਨੂੰ ਦੱਸ ਸਕਾਂ ਕਿ ਇਸ ਦੀ ਕੋਈ ਹੱਦ ਨਹੀਂ ਹੈ। ਉਸ ਉੱਪਰ ਮਾਣ ਅਤੇ ਹੰਕਾਰ ਨਹੀਂ ਕਰਨਾ ਚਾਹੀਦਾ, ਬਲਕਿ ਹਮੇਸ਼ਾ ਸਿੱਖਦੇ ਰਹਿਣ ਦੀ ਲਾਲਸਾ ਹੋਣੀ ਚਾਹੀਦੀ ਹੈ।
ਬੁੱਢੀ ਦੀਆਂ ਗੱਲਾਂ ਸੁਣ ਕੇ ਰਾਜੇ ਅਤੇ ਵਿਦਵਾਨ ਦੇ ਚਿਹਰੇ ਉੱਪਰ ਇੱਕ ਡੂੰਘੀ ਸੋਚ ਨੇ ਜਨਮ ਲਿਆ ਅਤੇ ਉਹਨਾਂ ਨੇ ਆਪਣੇ ਸਿਰ ਝੁਕਾ ਲਏ। ਫਿਰ ਉਹ ਬੁੱਢੀ ਇੱਕ ਪਾਸੇ ਇਸ਼ਾਰਾ ਕਰਦੀ ਹੋਈ ਬੋਲੀ, ਮਹਾਰਾਜ, ਇਹ ਰਸਤਾ ਤੁਹਾਨੂੰ ਵਾਪਸ ਤੁਹਾਡੇ ਪੜਾਅ ਤੱਕ ਲੈ ਕੇ ਜਾਵੇਗਾ। ਰਾਜਾ ਭੋਜ ਅਤੇ ਵਿਦਵਾਨ ਨੇ ਸਿਰ ਝੁਕਾ ਕੇ ਬੁੱਢੀ ਦਾ ਸ਼ੁਕਰੀਆ ਅਦਾ ਕੀਤਾ ਅਤੇ ਦਿਲ ਹੀ ਦਿਲ ਆਪਣੀਆਂ ਗਲਤੀਆਂ ਦਾ ਅੰਦਾਜ਼ਾ ਲਗਾਉਂਦੇ ਹੋਏ ਵਾਪਸ ਚੱਲ ਪਏ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। Thank you, ਧੰਨਵਾਦ।